ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੰਜੀਤ ਸਿੰਘ ਹੈ। ਮੈਂ ਵੈਲਡਿੰਗ ਦਾ ਕੰਮ ਕਰਦਾ। ਮੇਰੇ ਨਾਲ 2 ਸਾਲ ਪਹਿਲਾਂ ਹੱਥ 'ਤੇ ਥੋੜ੍ਹੀ SKIN PROBLEM ਆ ਗਈ ਸੀ, ਸਾਰੇ ਲੱਤਾਂ 'ਤੇ ਵੀ ਆ ਰਹੀ ਸੀ। ਜਦੋਂ SKIN PROBLEM ਮੈਨੂੰ ਆਉਂਦੀ ਸੀ, SKIN PROBLEM ਦੇ ਨਾਲ ਇੱਥੇ RASHES ਪੈ ਜਾਂਦੇ ਸੀ ਹੱਥ 'ਤੇ, ਬਾਹਾਂ 'ਤੇ, ਔਰ ਮੈਂ ਖਾਜ ਕਰ ਕਰਕੇ ਲਹੂ ਵੀ ਨਿਕਲ ਜਾਂਦਾ, ਕਈ ਵਾਰੀ ਪਾਣੀ ਵੀ ਸਿੰਮਣ ਲੱਗ ਜਾਂਦਾ। ਜਿਸ ਹਿਸਾਬ ਨਾਲ ਜਦੋਂ ਮੈਂ ਵੈਲਡਿੰਗ ਕਰਦਾ ਸੀ, ਉਹ ਧੂੰਆਂ ਪੈ ਕੇ ਔਰ ਵੈਲਡਿੰਗ ਦਾ ਕਈ ਵਾਰੀ ਚੰਗਿਆੜਾ ਡਿੱਗ ਪੈਂਦਾ ਸੀ, ਉਹਦੇ ਨਾਲ ਮੈਨੂੰ ਬਹੁਤ ਤਕਲੀਫ ਹੁੰਦੀ ਸੀ ਔਰ ਕੰਮ ਤੋਂ ਛੁੱਟੀ ਹੋਣ ਵਾਲਾ ਕੰਮ ਹੀ ਹੋ ਗਿਆ ਸੀ। ਮੈਂ ਸਾਰੇ ਪਾਸੋਂ ਦਵਾਈ ਖਾਧੀ, ਮੈਡੀਕਲ ਸਟੋਰ 'ਤੇ ਗਿਆ, ਉੱਥੋਂ ਟਿਊਬਾਂ ਵਗੈਰਾ ਲਾ ਕੇ ਦੇਖੀਆਂ, ਪਰ ਨਹੀਂ ਫਰਕ ਪਿਆ। ਫਿਰ ਮੈਂ ਕਾਫੀ ਥਾਂ ਟਰਾਈ ਕੀਤਾ, ਪਰ ਮੈਨੂੰ ਇੱਕ ਵੀਰ ਮਿਲਿਆ, ਮੈਨੂੰ ਕਹਿੰਦਾ ਵੀ ਕਿੱਥੇ ਟੱਕਰਾਂ ਮਾਰ ਰਿਹਾ ਤੂੰ, ਡਾਕਟਰ ਸ਼ਾਰਦਾ ਦੇ ਹੋਸਪਿਟਲ ਜਾ ਆਯੁਰਵੈਦ ਦੇ, ਅਤੇ ਉੱਥੇ ਤੈਨੂੰ ਕਾਫੀ ਫਰਕ ਪਊਗਾ। ਉੱਥੇ ਮੈਂ ਗਿਆ, ਡਾਕਟਰ ਸ਼ਾਰਦਾ ਦੇ ਨੂੰ ਮਿਲਿਆ, ਉਹਨਾਂ ਨੇ ਕੁਛ ਪਰਹੇਜ਼ ਦੱਸੇ ਅਤੇ ਦਵਾਈ ਦਿੱਤੀ, ਮੈਡੀਸਨ ਦਿੱਤੀ ਪਹਿਲੇ 15 ਦਿਨ ਦੀ। ਪਹਿਲੇ 15 ਦਿਨ 'ਤੇ ਮੈਨੂੰ ਕਾਫੀ ਫਰਕ ਲੱਗਾ। ਜੋ ਉਹਨਾਂ ਨੇ ਟਿਪਸ ਦੱਸੇ ਸੀ, ਪਰਹੇਜ਼ ਦੱਸੇ ਸੀ, ਮੈਂ ਉਹਨਾਂ ਨੂੰ ਰੂਲ ਫੋਲੋ ਕੀਤੇ, ਮੈਨੂੰ ਕਾਫੀ ਫਰਕ ਲੱਗਾ। ਅਤੇ ਉਸ ਤੋਂ ਬਾਅਦ ਥੋੜ੍ਹਾ ਟਾਈਮ, ਲੰਬਾ ਟਾਈਮ ਉਹਨਾਂ ਨੇ ਦਵਾਈ ਖਾਣ ਨੂੰ ਮੈਨੂੰ ਕਿਹਾ। 4 ਕੁ ਮਹੀਨੇ ਦੀ ਦਵਾਈ ਖਾਧੀ, ਮੈਂ ਬਿਲਕੁਲ ਸੈੱਟ ਹੋਇਆ। 4 ਮਹੀਨਿਆਂ ਤੋਂ ਬਾਅਦ ਮੇਰੀ ਸਕਿਨ ਜਮਾਂ ਨੋਰਮਲ ਹੋ ਗਈ ਹੈ। ਮੈਂ ਅਗਲੇ ਹੋਰ ਵੀਰ ਭੈਣਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਜਿਨ੍ਹਾਂ ਨੂੰ ਵੀ SKIN PROBLEM ਆ ਜਾਂ ਹੋਰ ਕੋਈ ਵੀ ਕਿਸੇ ਤਰ੍ਹਾਂ ਦੀ ਬਿਮਾਰੀ, ਡਾਕਟਰ ਸ਼ਾਰਦਾ ਆਯੁਰਵੈਦ ਹੋਸਪਿਟਲ ਜਾਓ ਔਰ ਆਪਣਾ ਤਸੱਲੀ ਬਖਸ਼ ਇਲਾਜ ਕਰਵਾਓ। ਧੰਨਵਾਦ ਜੀ।